ਜਿਨ੍ਹਾਂ ਦੀ ਇਸ ਧਰਤੀ ਉੱਤੇ ਆਪਸ ਵਿੱਚ ਨਹੀਂ ਬਣਦੀ, ਕਿਸੇ ਨਾਲ ਨਹੀਂ ਬਣਦੀ, ਭਾਵੇਂ ਤੁਹਾਡਾ ਗੁਆਂਢੀ ਆ, ਸਵਰਗ ਨੂੰ ਨਹੀਂ ਜਾ ਹੋਣਾ। ਕਿਉਂਕਿ ਪਰਮੇਸ਼ਵਰ ਨੇ ਵਚਨ ਦੇ ਵਿੱਚ ਸਾਨੂੰ ਸਭ ਤੋਂ ਪਹਿਲਾ ਵੱਡਾ ਹੁਕਮ ਕੀ ਦਿੱਤਾ? ਸਭਨਾਂ ਨਾਲ ਪ੍ਰੇਮ ਕਰਨਾ। ਕਹਿੰਦਾ ਹਾਲੇਲੂਇਆ। ਅੱਜ ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਦੇਖਾਂਗੇ ਕਿ ਪਰਮੇਸ਼ਵਰ ਦਾ ਵਚਨ ਇੱਕ ਤਾਕਤਵਰ ਹਥਿਆਰ ਹੈ। ਹਾਲੇਲੂਇਆ। ਪਰਮੇਸ਼ਵਰ ਦਾ ਵਚਨ ਇੱਕ ਤਾਕਤਵਰ ਹਥਿਆਰ ਹੈ। ਹਾਲੇਲੂਇਆ। ਆਓ ਅਸੀਂ ਦੇਖਾਂਗੇ ਇਬਰਾਨੀਆਂ ਦੀ ਕਿਤਾਬ, ਉਹਦਾ ਚਾਰ ਨੰਬਰ ਅਧਿਆਇ, ਉਹਦੀ ਬਾਰਾਂ ਤੇ ਤੇਰਾਂ ਨੰਬਰ ਪੰਕਤੀ 'ਚ ਇਦਾਂ ਲਿਖਿਆ ਹੈ, ਕਿਉਂ ਜੋ ਪਰਮੇਸ਼ਵਰ ਦਾ ਵਚਨ ਜਿਉਂਦਾ ਅਤੇ ਗੁਣਕਾਰ ਅਤੇ ਹਰੇਕ ਦੋ ਧਾਰੀ ਤਲਵਾਰ ਨਾਲੋਂ ਤਿੱਖਾ ਹੈ ਅਤੇ ਜੀਵ ਅਤੇ ਆਤਮਾ ਨੂੰ ਅਰ ਬੰਦ ਬੰਦ ਅਤੇ ਗੁਦੇ ਨੂੰ ਅੱਡੋ ਅੱਡ ਕਰਕੇ ਵਿੰਨ ਸੁੱਟਦਾ ਹੈ ਅਤੇ ਮਨ ਦੇ ਵਿਚਾਰਾਂ ਅਤੇ ਧਾਰਨਾ ਨੂੰ ਜਾਂਚ ਲੈਂਦਾ ਹੈ ਅਤੇ ਸ੍ਰਿਸ਼ਟੀ ਦੀ ਕੋਈ ਵਸਤ ਉਸ ਤੋਂ ਲੁਕੀ ਹੋਈ ਨਹੀਂ ਹੈ, ਪਰ ਜਿਹਨੂੰ ਅਸਾਂ ਲੇਖਾ ਦੇਣਾ ਹੈ ਉਹਦੇ ਨੇਤਰਾਂ ਦੇ ਅੱਗੇ ਸਾਰੀਆਂ ਵਸਤਾਂ ਨੰਗੀਆਂ ਅਤੇ ਖੁੱਲੀਆਂ ਪਈਆਂ ਹਨ। ਹਾਲੇਲੂਇਆ। ਸੋ ਪਰਮੇਸ਼ਵਰ ਜੀ ਦਾ ਵਚਨ ਸਾਨੂੰ ਇਦਾਂ ਦੱਸਦਾ ਆ ਕਿ ਪਰਮੇਸ਼ਵਰ ਦਾ ਜਿਹੜਾ ਵਚਨ ਆ ਉਹ ਜਿਉਂਦਾ ਆ। First of all and most powerful thing is ਕਿ ਪਰਮੇਸ਼ਵਰ ਦਾ ਵਚਨ ਜਿਉਂਦਾ ਆ। ਇਹ ਸਭ ਤੋਂ ਹੀ ਸਾਮਰਥੀ ਗੱਲ ਆ ਕਿ ਤੁਸੀਂ ਜਿਸ ਵਚਨ ਦੇ ਨਾਲ ਦੁਆ ਕਰਦੇ ਆ, ਜਿਸ ਵਚਨ ਨੂੰ ਤੁਸੀਂ ਸੁਣਦੇ ਆ, ਉਹ ਵਚਨ ਜਿਉਂਦਾ ਵਚਨ ਆ। ਉਹ ਸਧਾਰਨ ਕਿਤਾਬਾਂ ਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਦੇ ਵਾਂਗ ਨਹੀਂ ਆ ਜਿਹੜੀਆਂ ਲਿਖ ਦਿੱਤੀਆਂ ਤੇ ਬੀਤ ਗਈਆਂ, ਜਾਂ ਜੋ ਬੀਤ ਗਿਆ ਤੇ ਲਿਖ ਦਿੱਤਾ। ਪਰ ਜੋ ਪਰਮੇਸ਼ਵਰ ਜੀ ਦਾ ਵਚਨ ਆ ਉਹ ਜਿਉਂਦਾ ਆ ਅਤੇ ਗੁਣਕਾਰ ਆ, ਉਹ ਲਾਭਵੰਤ ਆ। ਜੋ ਕੁਝ ਵੀ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਆ ਜਾਂ ਜੋ ਕੁਝ ਵੀ ਪਰਮੇਸ਼ਵਰ ਦਾ ਵਚਨ, ਇੱਕ ਦੋ ਤਰ੍ਹਾਂ ਦੇ ਨਾਲ ਪਰਮੇਸ਼ਵਰ ਦਾ ਵਚਨ ਆ, ਇੱਕ ਲਿਖਤੀ ਵਚਨ ਆ, ਇੱਕ ਆਤਮਾ ਦੇ ਦੁਆਰਾ ਆ। ਤਾਂ ਲਿਖਤੀ ਵਚਨ ਜਿਹੜਾ ਆ ਉਹ ਲੋਗੋਸ ਉਹਨੂੰ ਕਹਿੰਦੇ ਆ, ਔਰ ਜਿਹੜਾ ਆਤਮਾ ਤੋਂ ਆ, ਜਿਹੜਾ ਡਾਇਰੈਕਟ ਪਰਮੇਸ਼ਵਰ ਦਾ ਆਤਮਾ ਤੁਹਾਡੇ ਨਾਲ ਗੱਲਾਂ ਕਰਦਾ, ਉਹਨੂੰ ਰੇਮਾ ਵਰਡ ਕਹਿੰਦੇ ਆ। ਤਾਂ ਦੋਨੋਂ ਤਰੀਕਿਆਂ ਦੇ ਨਾਲ ਜਦੋਂ ਪਰਮੇਸ਼ਵਰ ਦਾ ਵਚਨ ਤੁਹਾਡੇ ਕੋਲੇ ਆਉਂਦਾ ਆ, ਚਾਹੇ ਲਿਖਤ ਦੇ ਰੂਪ ਦੇ ਵਿੱਚ, ਚਾਹੇ ਰੇਮਾ ਵਰਡ ਦੇ ਰੂਪ ਦੇ ਵਿੱਚ, ਤਾਂ ਦੋਨੋਂ ਹੀ ਵਚਨ ਜਿਹੜਾ ਆ ਉਹ ਜਿੰਦਾ ਵਚਨ ਆ ਅਰ ਲਾਭ ਦੇ ਆ। ਹਾਲੇਲੂਇਆ। ਜਦੋਂ ਆਤਮਾ ਵੀ ਤੁਹਾਡੇ ਨਾਲ ਗੱਲ ਕਰਦਾ, ਪਰਮੇਸ਼ਵਰ ਦਾ ਆਤਮਾ, ਤਾਂ ਉਹ ਤੁਹਾਡੇ ਫਾਇਦੇ ਦੀ ਗੱਲ ਕਰਦਾ ਆ, ਕਿਉਂਕਿ ਪਰਮੇਸ਼ਵਰ ਜੀ ਨੇ ਵਚਨ ਦੇ ਦੁਆਰਾ ਹੀ ਸਾਨੂੰ ਦੱਸਿਆ ਆ ਕਿ ਮੇਰੇ ਕੋਲ ਜਿਹੜੀਆਂ ਤੁਹਾਡੇ ਲਈ ਪਲੈਨਿੰਗਸ ਆ, ਯੋਜਨਾਵਾਂ ਆ, ਉਹ ਲਾਭ ਦੀਆਂ ਆ, ਹਾਨੀ ਦੀਆਂ ਨਹੀਂ ਆ। ਇਸ ਲਈ ਜਦੋਂ ਵੀ ਪਰਮੇਸ਼ਵਰ ਜੀ ਦਾ ਵਚਨ ਤੁਹਾਡੇ ਜੀਵਨ ਵਿੱਚ ਆਉਂਦਾ ਆ, ਕੋਈ ਪਰਮੇਸ਼ਵਰ ਦੇ ਦਾਸ ਤੁਹਾਨੂੰ ਪਰਮੇਸ਼ਵਰ ਦਾ ਵਰਡ ਕੋਈ ਦਿੰਦੇ ਆ ਪ੍ਰਭੂ ਯਿਸੂ ਮਸੀਹ ਦਾ ਨਾਮ ਬੋਲ ਕੇ, ਉਹ ਤੁਹਾਡੇ ਲਈ ਫਾਇਦੇ ਦਾ ਹੁੰਦਾ ਹੈ। ਜਦੋਂ ਤੁਸੀਂ ਖੁਦ ਪਵਿੱਤਰ ਬਾਈਬਲ ਨੂੰ ਖੋਲ ਕੇ ਪਰਮੇਸ਼ਵਰ ਦਾ ਵਚਨ ਪੜ੍ਹਦੇ ਆ ਤਾਂ ਉਹ ਵਚਨ ਤੁਹਾਡੇ ਫਾਇਦੇ ਦਾ ਹੁੰਦਾ ਹੈ। ਔਰ ਜਦੋਂ ਆਤਮਾ ਡਾਇਰੈਕਟ ਤੁਹਾਡੇ ਨਾਲ ਗੱਲਾਂ ਕਰਦਾ ਹੈ ਤਾਂ ਉਹ ਵੀ ਵਚਨ ਤੁਹਾਡੇ ਫਾਇਦੇ ਦਾ ਹੁੰਦਾ ਹੈ, ਕਿਉਂਕਿ ਉਹ ਜਿਉਂਦਾ ਵਚਨ ਆ। ਹਾਲੇਲੂਇਆ। ਔਰ ਕਹਿੰਦਾ ਦੋ ਧਾਰੀ ਤਲਵਾਰ ਦੇ ਨਾਲੋਂ ਤਿੱਖਾ ਆ।
ਜਿੱਦਾਂ ਕਈ ਤਲਵਾਰਾਂ ਆ ਜਿਨ੍ਹਾਂ ਨੂੰ ਇੱਕ ਪਾਸੇ ਧਾਰ ਹੁੰਦੀ ਹੈ, ਪਰ ਕਈ ਤਲਵਾਰਾਂ ਆ ਜਿਹੜੀਆਂ ਦੋਨੋਂ ਪਾਸੇ ਤਿੱਖੀਆਂ ਆ। ਕਹਿੰਦਾ ਇਹ ਜਿਹੜੀ ਦੋਨੋਂ ਪਾਸੋਂ ਤਿੱਖੀ ਤਲਵਾਰ ਆ, ਇਹ ਉਹਦੇ ਨਾਲੋਂ ਵੀ ਜ਼ਿਆਦਾ ਤਿੱਖਾ ਆ। ਔਰ ਜਦੋਂ ਇਹ ਵਚਨ ਸਾਡੇ ਅੰਦਰ ਜਾਂਦਾ ਆ, ਇਹ ਤਲਵਾਰ ਜਦੋਂ ਸਾਡੇ ਅੰਦਰ ਜਾਂਦੀ ਆ, ਤਾਂ ਸਾਡੇ ਅੰਦਰ ਇਹ ਜਿਹੜੀ ਆ ਹਰੇਕ ਬੰਦ ਬੰਦ ਨੂੰ, ਗੁੱਦੇ ਨੂੰ, ਜੀਵ ਨੂੰ, ਆਤਮਾ ਨੂੰ ਅੱਡੋ ਅੱਡ ਕਰਕੇ ਵਿੰਨ ਸੁੱਟਦੀ ਆ। ਮਤਲਬ ਸਾਡੇ ਅੰਦਰਲੀ ਹਰੇਕ ਚੀਜ਼ ਨੂੰ ਇਹ ਜਾਂਚਦੀ ਆ, ਹਰੇਕ ਚੀਜ਼ ਨੂੰ ਛੂੰਹਦੀ ਆ, ਵਿੰਨਦੀ ਆ। ਕਈ ਵਾਰੀ ਤੁਸੀਂ ਦੇਖੋ, ਪਰਮੇਸ਼ਵਰ ਦਾ ਵਚਨ ਤੁਸੀਂ ਸੁਣ ਰਹੇ ਹੁੰਦੇ, ਤੁਹਾਨੂੰ ਲੱਗਦਾ ਪਰਮੇਸ਼ਵਰ ਦਾ ਵਚਨ ਤੁਹਾਨੂੰ ਝਿੜਕ ਰਿਹਾ ਹੈ। ਕਈ ਵਾਰੀ ਤੁਸੀਂ ਪਰਮੇਸ਼ਵਰ ਦਾ ਵਚਨ ਸੁਣਦੇ, ਤੁਹਾਨੂੰ ਲੱਗਦਾ ਤੁਹਾਨੂੰ ਪਰਮੇਸ਼ਵਰ ਦਾ ਵਚਨ ਹੌਸਲਾ ਦੇ ਰਿਹਾ ਹੈ। ਕਈ ਵਾਰੀ ਤੁਹਾਨੂੰ ਪਰਮੇਸ਼ਵਰ ਦਾ ਵਚਨ ਜਿਹੜਾ ਹੈ ਉਹ ਤਸੱਲੀ ਬਣ ਕੇ ਆਉਂਦਾ। ਕਈ ਵਾਰੀ ਤੁਸੀਂ ਪਰਮੇਸ਼ਵਰ ਦਾ ਵਚਨ ਸੁਣ ਕੇ ਰੋਣਾ ਸ਼ੁਰੂ ਕਰ ਦਿੰਦੇ, ਤੁਹਾਡੀਆਂ ਕਮੀਆਂ ਦਾ ਅਹਿਸਾਸ ਦਿਵਾਉਂਦਾ ਹੈ, ਤੁਹਾਡੇ ਗੁਨਾਹ ਤੁਹਾਡੇ ਅੱਗੇ ਪ੍ਰਗਟ ਕਰਦਾ ਹੈ। ਤਾਂ ਪਰਮੇਸ਼ਵਰ ਦਾ ਵਚਨ ਇੱਥੇ ਕੀ ਦੱਸਦਾ? ਇਹ ਦੋ ਧਾਰੀ ਤਲਵਾਰ ਦੇ ਨਾਲੋਂ ਤਿੱਖਾ ਆ। ਇਹ ਜਦੋਂ ਵਚਨ ਸਾਡੇ ਜੀਵਨ ਦੇ ਵਿੱਚ ਆਉਂਦਾ ਆ, ਸਾਡੇ ਅੰਦਰ ਆਉਂਦਾ, ਇਹ ਸਾਡੇ ਪ੍ਰਾਣਾਂ ਨੂੰ ਵੀ ਵਿੰਨਦਾ ਆ, ਸਾਡੀ ਆਤਮਾ ਨੂੰ ਵੀ, ਸਾਡੇ ਜੀਵਨ ਨੂੰ ਵੀ, ਮਤਲਬ ਸਾਡੇ ਅੰਦਰ ਜੋ ਕੁਝ ਵੀ ਚੱਲਦਾ ਆ ਉਹਨਾਂ ਸਾਰੀਆਂ ਚੀਜ਼ਾਂ ਨੂੰ ਇਹ ਵਿੰਨਦਾ ਆ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕਰਦਾ ਆ। ਹਾਲੇਲੂਇਆ। ਕਈ ਵਾਰੀ ਕਿਸੇ ਦਾ ਦਿਲ ਬਹੁਤ ਸਖਤ ਹੁੰਦਾ ਹੈ, ਪਰ ਜਦੋਂ ਪਰਮੇਸ਼ਵਰ ਦਾ ਵਚਨ ਸੁਣਨਾ ਸ਼ੁਰੂ ਕਰਦਾ ਜਾਂ ਪਰਮੇਸ਼ਵਰ ਦਾ ਵਚਨ ਪੜ੍ਹਨਾ ਸ਼ੁਰੂ ਕਰਦਾ, ਤਾਂ ਹੋ ਸਕਦਾ ਪਰਮੇਸ਼ਵਰ ਦੇ ਵਚਨ ਦੀਆਂ ਕੋਈ ਇੱਕ ਜਾਂ ਦੋ ਪੰਕਤੀਆਂ ਉਹਦੀ ਸਾਰੀ ਸਖਤ ਦਿਲੀ ਨੂੰ ਦੂਰ ਕਰ ਦੇਣ, ਤਾਂ ਉਹਦਾ ਦਿਲ ਵਿੰਨਿਆ ਗਿਆ ਪ੍ਰਭੂ ਯਿਸੂ ਮਸੀਹ ਜੀ ਦੇ ਵਚਨ ਦੇ ਰਾਹੀਂ। ਹਾਲੇਲੂਇਆ। ਇਸੇ ਤਰ੍ਹਾਂ ਕਿਸੇ ਦਾ ਸੁਭਾਅ ਬਦਲ ਸਕਦਾ ਹੈ। ਹੋ ਸਕਦਾ ਕੋਈ ਮਨੁੱਖ ਆਪਣੇ ਆਪ ਨੂੰ ਸਮਝਦਾ ਹੋਵੇ ਮੈਂ ਕਦੀ ਕੋਈ ਗਲਤੀ ਨਹੀਂ ਕੀਤੀ, ਪਰ ਜਦੋਂ ਵਚਨ ਪੜ੍ਹਨ ਲੱਗੇ, ਸੁਣਨ ਲੱਗੇ ਜਾਂ ਸਮਝਣ ਲੱਗੇ, ਤਾਂ ਉਹਨੂੰ ਆਪਣੀਆਂ ਗਲਤੀਆਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਣ। ਤਾਂ ਜੀਵਨ ਬਦਲ ਦਿੰਦਾ ਆ ਇਹ ਵਚਨ। ਹਾਲੇਲੂਇਆ। ਦਿਲ ਬਦਲ ਦਿੰਦਾ ਆ, ਆਦਤਾਂ ਬਦਲ ਦਿੰਦਾ, ਸੁਭਾਅ ਬਦਲ ਦਿੰਦਾ, ਸਾਡੇ ਕੰਮ ਬਦਲ ਜਾਂਦੇ ਆ, ਕਿਉਂਕਿ ਇਹ ਦੋ ਧਾਰੀ ਤਲਵਾਰ ਦੇ ਨਾਲੋਂ ਤਿੱਖਾ ਆ ਤੇ ਵਿੰਨਦਾ ਆ। ਤੇ ਕੀ ਕਹਿੰਦਾ? ਕਹਿੰਦਾ ਮਨ ਦੇ ਵਿਚਾਰਾਂ ਤੇ ਧਾਰਨਾ ਨੂੰ ਜਾਂਚ ਲੈਂਦਾ ਆ। ਜੋ ਕੁਝ ਸਾਡੇ ਮਨ ਦੇ ਵਿਚਾਰ ਆ, ਹਰ ਕੋਈ ਮਨੁੱਖ ਜਿਹੜਾ ਆ ਤੁਹਾਡੇ ਮਨ ਦੇ ਵਿਚਾਰਾਂ ਨੂੰ ਨਹੀਂ ਜਾਣਦਾ। ਕਈ ਵਾਰੀ ਤੁਸੀਂ ਕਿਸੇ ਨਾਲ ਹੱਸ ਕੇ ਗੱਲ ਕਰਦੇ ਆ, ਪਰ ਦਿਲ ਦੇ ਵਿੱਚ ਤੁਸੀਂ ਉਹਦੇ ਲਈ ਬੁਰਾਈ ਸੋਚੀ ਹੁੰਦੀ ਹੈ। ਕਈ ਵਾਰੀ ਕਿਸੇ ਨੂੰ ਤੁਸੀਂ ਮੂੰਹ ਤੋਂ ਝਿੜਕ ਰਹੇ ਹੁੰਦੇ ਆ, ਪਰ ਤੁਸੀਂ ਦਿਲ ਤੋਂ ਜਿਹੜਾ ਹੈ ਉਹਦੇ ਨਾਲ ਪ੍ਰੇਮ ਨਾਲ ਹੀ ਭਰੇ ਹੋਏ ਹੁੰਦੇ, ਪਰ ਕਿਸੇ ਹੋਰ ਦਾ ਕਰਕੇ ਤੁਸੀਂ ਉਹਦੇ ਨਾਲ ਜਿਹਦੇ ਨਾਲ ਤੁਸੀਂ ਗੱਲ ਕਰਦੇ ਆ ਤੁਸੀਂ ਸਖਤ ਰਵੱਈਆ ਅਪਣਾ ਲੈਂਦੇ ਆ। ਪਰ ਵਚਨ ਕੀ ਦੱਸਦਾ ਆ? ਉਹ ਤੁਹਾਡੇ ਦਿਲ ਦੇ ਵਿਚਾਰਾਂ ਨੂੰ ਵੀ ਜਾਣਦਾ ਆ। ਔਰ ਤੁਹਾਡੀਆਂ ਧਾਰਨਾ, ਤੁਹਾਡੀਆਂ ਸੋਚਾਂ ਕੀ ਆ, ਤੁਸੀਂ ਕਿਸ ਕਿਸ ਦੇ ਪ੍ਰਤੀ ਚੰਗਾ ਸੋਚਦੇ, ਕਿਸ ਦੇ ਪ੍ਰਤੀ ਤੁਸੀਂ ਬੁਰਾ ਸੋਚਦੇ ਆ, ਤੁਸੀਂ ਆਪਣੇ ਬੱਚਿਆਂ ਦੇ ਲਈ ਕੀ ਸੋਚਦੇ ਆ, ਤੁਸੀਂ ਆਪਣੇ ਮਾਤਾ ਪਿਤਾ ਦੇ ਲਈ ਕੀ ਸੋਚਦੇ, ਗੁਆਂਢੀ ਦੇ ਲਈ ਤੁਹਾਡੀ ਕੀ ਧਾਰਨਾ ਆ, ਕੀ ਸੋਚ ਆ, ਕਿੰਨਾ ਉਹ ਸਾਰੀਆਂ ਚੀਜ਼ਾਂ ਨੂੰ ਜਾਂਚ ਲੈਂਦਾ ਆ। ਔਰ ਕਹਿੰਦਾ ਕੋਈ ਵੀ ਵਸਤ ਸ੍ਰਿਸ਼ਟੀ ਦੀ ਕੋਈ ਵੀ ਵਸਤ ਉਸ ਤੋਂ ਲੁਕੀ ਹੋਈ ਨਹੀਂ ਆ। ਇਸ ਧਰਤੀ ਦੀ, ਇਸ ਸ੍ਰਿਸ਼ਟੀ ਦੀ, ਜੋ ਕੁਝ ਪਰਮੇਸ਼ਵਰ ਨੇ ਇਹਦੇ ਵਿੱਚ ਉਤਪਤ ਕੀਤਾ ਆ, ਕੋਈ ਵੀ ਵਸਤ ਉਹਦੇ ਤੋਂ ਛੁਪੀ ਹੋਈ ਨਹੀਂ ਆ। ਪਰ ਜਿਹਨੂੰ ਅਸਾਂ ਲੇਖਾ ਦੇਣਾ ਆ, ਜਿਸ ਪਰਮੇਸ਼ਵਰ ਜਿਹਨੂੰ ਅਸੀਂ ਲੇਖਾ ਦੇਣਾ, ਕਹਿੰਦਾ ਉਹਦੇ ਨੇਤਰਾਂ ਦੇ ਅੱਗੇ, ਉਹਦੀਆਂ ਅੱਖਾਂ ਦੇ ਸਾਹਮਣੇ ਸਾਰੀਆਂ ਵਸਤੂਆਂ ਨੰਗੀਆਂ ਤੇ ਖੁੱਲੀਆਂ ਪਈਆਂ ਆ।
ਕਈ ਵਾਰੀ ਅਸੀਂ ਇੱਕ ਦੀ ਜੇਬ ਦੇ ਵਿੱਚੋਂ ਪੈਸੇ ਕੱਢੇ ਤੇ ਆਪਣੀ ਜੇਬ ਦੇ ਵਿੱਚ ਲੁਕਾ ਲਏ। ਸਾਨੂੰ ਲੱਗਦਾ ਇਹਨੂੰ ਪਤਾ ਨਹੀਂ ਲੱਗਾ। ਘਰ ਵਿੱਚ ਹੀ ਕਈ ਚੀਜ਼ਾਂ ਅਸੀਂ ਲੁਕਾ ਲੈਂਦੇ ਹਾਂ, ਪਰ ਉਹ ਸਾਨੂੰ ਲੱਗਦਾ ਅਸੀਂ ਲੁਕਾਈਆਂ ਹੋਈਆਂ ਆ, ਪਰ ਵਚਨ ਕੀ ਦੱਸਦਾ? ਕਹਿੰਦਾ ਜਿਹਨੂੰ ਅਸੀਂ ਲੇਖਾ ਦੇਣਾ, ਉਹਦੀਆਂ ਅੱਖਾਂ ਦੇ ਸਾਹਮਣੇ ਖੁੱਲੀਆਂ ਹੀ ਪਈਆਂ ਆ, ਨੰਗੀਆਂ ਪਈਆਂ ਆ। ਭਾਵੇਂ ਤੁਸੀਂ ਕੋਈ ਚੀਜ਼ ਅਲਮਾਰੀ 'ਚ ਲੁਕੋਈ ਆ, ਭਾਵੇਂ ਤੁਸੀਂ ਜ਼ਮੀਨ ਪੁੱਟ ਕੇ ਲੁਕੋਈ ਆ, ਪਰ ਪਰਮੇਸ਼ਵਰ ਦੇ ਸਾਹਮਣੇ ਉਹ ਖੁੱਲੀ ਪਈ ਆ। ਉਹਨੂੰ ਇਦਾਂ ਹੀ ਨਜ਼ਰ ਆਉਂਦੀ ਜਿੱਦਾਂ ਸਾਹਮਣੇ ਹੀ ਪਈ ਹੋਵੇ। ਕਰਕੇ ਜ਼ਬੂਰਾਂ 'ਚ ਕੀ ਲਿਖਿਆ? ਕਹਿੰਦਾ ਤੇਰੇ ਸਾਹਮਣੇ ਤਾਂ ਹਨੇਰੀ ਰਾਤ ਵੀ ਚਾਨਣ ਦੇ ਵਰਗੀ ਆ। ਤੂੰ ਹਨੇਰਿਆਂ ਦੇ ਵਿੱਚ ਵੀ ਚਾਨਣ ਦੇ ਵਾਂਗ ਦੇਖਣ ਦੀ ਤਾਕਤ ਰੱਖਦਾ ਆ। ਹਾਲੇਲੂਇਆ। ਤਾਂ ਅਸੀਂ ਕਿਸੇ ਦੇ ਲਈ ਮਨ ਵਿੱਚ ਕੁਛ ਲੁਕੋਇਆ ਆ, ਉਹ ਵੀ ਪਰਮੇਸ਼ਵਰ ਜੀ ਤੋਂ ਛੁਪਿਆ ਹੋਇਆ ਨਹੀਂ ਆ। ਅਸੀਂ ਕੋਈ ਚੀਜ਼ ਕਿਸੇ ਦੀ ਚੱਕ ਕੇ ਲੁਕੋਈ ਆ, ਉਹ ਵੀ ਕਿਸੇ ਤੋਂ, ਪਰਮੇਸ਼ਵਰ ਤੋਂ ਲੁਕੀ ਹੋਈ ਨਹੀਂ ਆ। ਕਹਿੰਦਾ ਉਹਦੇ ਨੇਤਰਾਂ ਦੇ ਸਾਹਮਣੇ ਜਿਹਨੂੰ ਅਸੀਂ ਲੇਖਾ ਦੇਣਾ ਆ, ਇਟ ਮੀਨ ਅਸੀਂ ਲੇਖਾ ਦੇਣਾ ਆ। ਵਚਨ ਇੱਥੇ ਜਿੱਥੇ ਸਾਨੂੰ ਸਮਝਾਉਂਦਾ, ਨਾਲ ਨਾਲ ਵਾਰਨ ਵੀ ਕਰ ਰਿਹਾ, ਕਹਿੰਦਾ ਤੁਸੀਂ ਲੇਖਾ ਦੇਣਾ ਆ। ਤਾਂ ਕਹਿੰਦਾ ਜਿਹਨੂੰ ਲੇਖਾ ਦੇਣਾ, ਜਿਹਨੇ ਤੁਹਾਡੇ ਤੋਂ ਸਾਰਾ ਹਿਸਾਬ ਕਿਤਾਬ ਪੁੱਛਣਾ ਆ, ਉਹਦੇ ਅੱਗੇ ਸਾਰੀਆਂ ਚੀਜ਼ਾਂ ਖੁੱਲੀਆਂ ਪਈਆਂ ਹੋਈਆਂ ਆ। ਹਾਲੇਲੂਇਆ। ਕਹਾਵਤਾਂ ਦੀ ਕਿਤਾਬ, ਉਹਦਾ ਤੀਹ ਨੰਬਰ ਅਧਿਆਇ, ਉਹਦਾ ਪੰਜ ਨੰਬਰ, ਉਹਦੀ ਪੰਜ ਨੰਬਰ ਆਇਤ ਕਹਿੰਦਾ ਪਰਮੇਸ਼ਵਰ ਦਾ ਹਰੇਕ ਵਚਨ ਤਾਇਆ ਹੋਇਆ ਹੈ, ਜਿਹੜੇ ਉਹਦੀ ਸ਼ਰਨ ਵਿੱਚ ਆਉਂਦੇ ਹਨ ਉਹਨਾਂ ਦੀ ਢਾਲ ਹੈ। ਹਾਲੇਲੂਇਆ। ਪਰਮੇਸ਼ਵਰ ਦਾ ਹਰ ਵਚਨ ਤਾਇਆ ਹੋਇਆ ਦਾ ਕੀ ਮਤਲਬ ਆ? ਸ਼ੁੱਧ ਆ, ਸਾਫ਼ ਆ, ਪਿਓਰ ਆ। ਪਰਮੇਸ਼ਵਰ ਦਾ ਹਰੇਕ ਵਚਨ ਤਾਇਆ ਹੋਇਆ ਆ। ਜਿਹੜੇ ਵੀ ਪਰਮੇਸ਼ਵਰ ਦੀ ਸ਼ਰਨ ਦੇ ਵਿੱਚ ਆਉਂਦੇ ਆ, ਜਿਹੜੇ ਪ੍ਰਭੂ ਦੀ ਪਨਾਹ ਦੇ ਵਿੱਚ ਆਉਂਦੇ ਆ, ਜਿਹੜੇ ਪ੍ਰਭੂ ਦਾ ਆਸਰਾ ਲੈ ਲੈਂਦੇ ਆ, ਉਹਨਾਂ ਦੀ ਉਹ ਢਾਲ ਬਣ ਜਾਂਦਾ ਆ। ਉਹਨਾਂ ਦੇ ਲਈ ਉਹ ਵਚਨ ਕੰਮ ਕਰਨਾ ਸ਼ੁਰੂ ਕਰ ਦਿੰਦਾ ਆ। ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਂਦੇ ਆ, ਤਾਂ ਜਦੋਂ ਸੱਚੀ ਅਸੀਂ ਪਰਮੇਸ਼ਵਰ ਜੀ ਨੂੰ ਆਪਣਾ ਆਸਰਾ ਤੱਕ ਲੈਂਦੇ ਆ ਕਿ ਪ੍ਰਭੂ ਤੁਸੀਂ ਮੈਨੂੰ ਬਚਾ ਸਕਦੇ ਹੋ, ਪ੍ਰਭੂ ਤੁਸੀਂ ਮੈਨੂੰ ਬੁਰਾਈ ਤੋਂ ਛੁਡਾ ਸਕਦੇ ਆ, ਪ੍ਰਭੂ ਤੁਸੀਂ ਮੈਨੂੰ ਦੁਸ਼ਟ ਦੇ ਹੱਥਾਂ ਚੋਂ ਛੁਡਾ ਸਕਦੇ ਆ, ਪੁਰਾਣੀ ਇਨਸਾਨੀਅਤ ਤੋਂ, ਬੁਰੇ ਸੁਭਾਅ ਤੋਂ, ਨਸ਼ਿਆਂ ਤੋਂ, ਵਿਭਚਾਰ ਤੋਂ, ਜਿਸ ਵੀ ਸਮੱਸਿਆ 'ਚ ਤੁਸੀਂ ਫਸੇ ਆ, ਅਗਰ ਤੁਸੀਂ ਸੱਚੇ ਦਿਲ ਤੋਂ ਇਹ ਪ੍ਰਾਰਥਨਾ ਕਰਦੇ ਆ ਕਿ ਪ੍ਰਭੂ ਜੀ ਤੁਸੀਂ ਮੈਨੂੰ ਬਚਾ ਸਕਦੇ ਆ, ਤਾਂ ਵਚਨ ਕੀ ਦੱਸਦਾ? ਕਹਿੰਦਾ ਜਿਹੜੇ ਉਹਦੀ ਸ਼ਰਨ ਵਿੱਚ ਆਉਂਦੇ ਆ ਜਿਹੜੇ ਤੇ ਉਹਨਾਂ ਦੀ ਉਹ ਢਾਲ ਬਣ ਜਾਂਦਾ ਆ। ਫਿਰ ਉਹਨਾਂ ਦੇ ਅੱਗੇ ਉਹਨਾਂ ਨੂੰ ਬਚਾਉਣ ਦੇ ਲਈ ਜਿਹੜਾ ਵਚਨ ਆ ਉਹ ਖੜ ਜਾਂਦਾ ਆ। ਪ੍ਰਭੂ ਦਾ ਵਚਨ ਉਹਨਾਂ ਨੂੰ ਬਚਾਉਂਦਾ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਕਹਿੰਦਾ ਮੈਂ ਤੈਨੂੰ ਇਕੱਲਿਆਂ ਨਹੀਂ ਛੱਡੂੰਗਾ। ਫਿਰ ਉਹ ਵਚਨ ਸੱਚੀ ਉਹਨਾਂ ਨੂੰ ਇਕੱਲਿਆਂ ਨਹੀਂ ਛੱਡਦਾ। ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਤੈਨੂੰ ਅੱਗ ਸਾੜ ਨਹੀਂ ਸਕੂਗੀ, ਨਦੀਆਂ ਡੁਬੋ ਨਹੀਂ ਸਕਣਗੀਆਂ। ਤਾਂ ਜਿੱਥੇ ਵੀ ਗਮ ਆ, ਪਰੇਸ਼ਾਨੀ ਆ, ਅੱਗ ਦਾ ਮਤਲਬ ਸਿਰਫ ਜਿਹੜੀ ਅੱਗ ਦਾ ਸੇਕ ਆ ਉਹੀ ਅੱਗ ਨਹੀਂ ਆ। ਬਹੁਤ ਸਾਰੇ ਲੋਕ ਦੁੱਖਾਂ ਦੇ ਵਿੱਚ ਵੀ ਸੜ ਰਹੇ ਆ, ਜਿੱਦਾਂ ਕੋਈ ਇਨਸਾਨ ਅੱਗ ਦੇ ਨਾਲ ਸੜਦਾ ਆ। ਬਹੁਤ ਸਾਰੇ ਲੋਕ ਕਰਜ਼ਿਆਂ ਦੇ ਵਿੱਚ ਸੜ ਰਹੇ ਆ। ਹਰੇਕ ਚੀਜ਼ ਜਿਹੜੀ ਤੁਹਾਨੂੰ ਖਤਮ ਕਰ ਰਹੀ ਆ ਉਹ ਅੱਗ ਹੀ ਆ। ਪਰ ਜਦੋਂ ਅਸੀਂ ਕਿਸੇ ਵੀ ਤਰ੍ਹਾਂ ਦੀ ਅੱਗ ਦੇ ਵਿੱਚ ਆ, ਕਿਸੇ ਵੀ ਤਰ੍ਹਾਂ ਦੀ ਚੀਜ਼ ਜਿਹੜੀ ਸਾਡੀ ਨਾਸ਼ ਕਰ ਰਹੀ ਆ, ਜੇਕਰ ਅਸੀਂ ਪਰਮੇਸ਼ਵਰ ਦੇ ਵਿੱਚ ਆਸਰਾ ਤੱਕਿਆ ਆ, ਅਸੀਂ ਪ੍ਰਭੂ ਦੀ ਸ਼ਰਨ ਵਿੱਚ ਆਏ ਆ, ਤਾਂ ਫਿਰ ਉਸ ਚੀਜ਼ ਦੇ ਵਿੱਚੋਂ ਪ੍ਰਭੂ ਸਾਨੂੰ ਕੱਢਣ ਦੇ ਲਈ ਸਾਮਰਥੀ ਆ। ਹਾਲੇਲੂਇਆ। ਚਾਹੇ ਕੋਈ ਚੀਜ਼ ਸਾਨੂੰ ਲੱਗਦਾ ਇਹਦੇ ਵਿੱਚ ਤਾਂ, ਕਰਜ਼ਿਆਂ ਦੇ ਵਿੱਚ ਤਾਂ ਮੈਂ ਡੁੱਬਿਆ ਹੀ ਪਿਆ ਹਾਂ, ਬਿਮਾਰੀਆਂ 'ਚ ਮੈਂ ਰੁੜਿਆ ਹੀ ਪਿਆ ਹਾਂ, ਪਰ ਜੇ ਤੁਸੀਂ ਪਰਮੇਸ਼ਵਰ ਦੀ ਸ਼ਰਨ ਦੇ ਵਿੱਚ ਆਏ ਆ, ਉਹ ਕਰਜ਼ੇ ਤੁਹਾਨੂੰ ਡੁਬੋ ਨਹੀਂ ਸਕਦੇ, ਉਹ ਬਿਮਾਰੀਆਂ ਤੁਹਾਨੂੰ ਰੋੜ ਨਹੀਂ ਸਕਦੀਆਂ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦਾ ਵਚਨ ਫਿਰ ਤੁਹਾਡੀ ਢਾਲ ਬਣ ਜਾਂਦਾ ਆ। ਫਿਰ ਜਦੋਂ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਢਾਲ ਦੇ ਵਾਂਗ ਕਿੱਦਾਂ ਇਸਤੇਮਾਲ ਕਰਨਾ ਆ?
ਜਦੋਂ ਤੁਸੀਂ ਜਿਸ ਵੀ ਹਾਲਾਤ ਦੇ ਵਿੱਚ ਆ, ਉਸ ਹਾਲਾਤ ਦੇ ਅਗੇਂਸਟ ਵਚਨ ਕੀ ਬੋਲਦਾ ਹੈ, ਜਦੋਂ ਤੁਸੀਂ ਉਸ ਵਚਨ ਨੂੰ ਬੋਲੋਗੇ, ਉਹ ਵਚਨ ਫਿਰ ਤੁਹਾਡੀ ਰਾਖੀ ਕਰੇਗਾ। ਫਰਜ਼ ਰੱਖੋ ਤੁਸੀਂ ਕਿਸੇ ਕਿਸੇ ਇਹੋ ਜਿਹੇ ਏਰੀਆ ਦੇ ਵਿੱਚ ਆ ਜਿੱਥੇ ਕੋਈ ਮਹਾਮਾਰੀ ਫੈਲੀ ਹੋਈ ਆ ਜਾਂ ਜਿੱਥੇ ਕੋਈ ਬਹੁਤ ਵਿਨਾਸ਼ ਵਾਲਾ ਕੰਮ ਹੋਇਆ ਆ। ਹੁਣ ਉੱਥੇ ਤੁਸੀਂ ਕਿਹੜਾ ਵਚਨ ਜਿਹੜਾ ਬੋਲੋਗੇ ਕਿ ਉਹ ਤੁਹਾਡੀ ਢਾਲ ਬਣ ਜਾਏ? ਹਜ਼ਾਰ ਮੇਰੇ ਮੁੱਢ ਤੇ ਦਸ ਹਜ਼ਾਰ ਮੇਰੇ ਸੱਜੇ ਹੱਥ ਡਿੱਗਣਗੇ, ਪਰ ਉਹ ਮੇਰੇ ਨੇੜੇ ਨਾ ਆਵੇਗੀ। ਹਾਲੇਲੂਇਆ। ਤਾਂ ਉੱਥੇ ਉਹ ਵਚਨ ਤੁਹਾਡੀ ਢਾਲ ਬਣੇਗਾ। ਭਾਵੇਂ ਜਿੰਨੇ ਮਰਜ਼ੀ ਐਕਸੀਡੈਂਟ ਹੋ ਰਹੇ ਆ, ਜਿੰਨੇ ਮਰਜ਼ੀ ਨੁਕਸਾਨ ਹੋ ਰਹੇ, ਹੋਰ ਚੀਜ਼ਾਂ ਹੋ ਰਹੀਆਂ, ਪਰ ਜਦ ਜਦ ਤੁਸੀਂ ਕਹੋਗੇ ਕਿ ਯਹੋਵਾ ਪਰਮੇਸ਼ਵਰ ਨੇ ਸਵਰਗੀ ਦੂਤਾਂ ਨੂੰ ਹੁਕਮ ਦਿੱਤਾ ਕਿ ਮੇਰੇ ਸਾਰੇ ਰਾਹਾਂ ਵਿੱਚ ਰਾਖੀ ਕਰਨ, ਤਾਂ ਉਹ ਵਚਨ ਤੁਹਾਡੀ ਢਾਲ ਬਣ ਜਾਏਗਾ। ਸਵਰਗਦੂਤ ਤੁਹਾਡੀ ਰਾਖੀ ਕਰਨਗੇ। ਹਾਲੇਲੂਇਆ। ਉਹ ਤੁਹਾਡੇ ਘਰਾਂ ਦੀ ਰਾਖੀ ਕਰਨਗੇ, ਉਹ ਤੁਹਾਡੇ ਬੱਚਿਆਂ ਦੀ ਰਾਖੀ ਕਰਨਗੇ, ਉਹ ਤੁਹਾਡੇ ਲਾਗੇ ਬਦੀ ਰੱਖਣ ਵਾਲੇ ਮਨੁੱਖਾਂ ਨੂੰ ਨਹੀਂ ਆਉਣ ਦੇਣਗੇ, ਤੁਹਾਡਾ ਨੁਕਸਾਨ ਨਹੀਂ ਹੋਣ ਦੇਣਗੇ, ਤੁਹਾਡੀਆਂ ਚੋਰੀਆਂ ਨਹੀਂ ਹੋਣ ਦੇਣਗੇ। ਤਾਂ ਪਰਮੇਸ਼ਵਰ ਦਾ ਵਚਨ ਤਾਇਆ ਹੋਇਆ ਆ, ਪਿਓਰ ਆ, ਸੱਚਾ ਆ, ਖਰਾ ਆ, ਇਹ ਸਾਡੀ ਢਾਲ ਬਣ ਜਾਂਦਾ ਆ। ਜਦ ਦੁਸ਼ਟ ਆਤਮੇ ਤੁਹਾਨੂੰ ਡਰਾਉਣ ਤਾਂ ਤੁਸੀਂ ਉਹਨਾਂ ਨੂੰ ਇਹ ਕਹੋ ਕਿ ਵਚਨ ਦੇ ਵਿੱਚ ਲਿਖਿਆ ਆ ਕਿ ਨਾ ਡਰ, ਮੈਂ ਤੇਰਾ ਪਰਮੇਸ਼ਵਰ ਤੇਰੇ ਅੰਗ ਸੰਗ ਜੋ ਆ, ਤਾਂ ਮੇਰਾ ਪਰਮੇਸ਼ਵਰ ਮੇਰੇ ਨਾਲ ਆ। ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਪ੍ਰਭੂ ਨੇ ਮੈਨੂੰ ਅ- ਅਖਤਿਆਰ ਬਖਸ਼ਿਆ ਆ, ਅਧਿਕਾਰ ਬਖਸ਼ਿਆ ਆ, ਮੈਂ ਨਹੀਂ ਡਰੂੰਗਾ, ਵੈਰੀ ਮੇਰਾ ਕੁਝ ਵੀ ਵਿਗਾੜ ਨਹੀਂ ਕਰ ਸਕਦਾ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੈਂ ਹੱਦੋਂ ਵੱਧ ਫਤਿਹ ਪਾਈ ਹੋਈ ਆ। ਜਦ ਤੁਸੀਂ ਇਸ ਪ੍ਰਕਾਰ ਦੇ ਨਾਲ ਵਚਨਾਂ ਨੂੰ ਬੋਲੋਗੇ, ਜਦ ਤੁਸੀਂ ਕਹੋਗੇ ਕਿ ਵੈਰੀ ਦਾ ਸਾਹਮਣਾ ਕਰ ਕੇ ਸੱਤਾਂ ਰਾਹਾਂ ਥਾਣੀ ਭੱਜ ਜਾਊਗਾ, ਤਾਂ ਉਹਨੂੰ ਤੁਹਾਡੇ ਅੱਗੋਂ ਜਾਣਾ ਪਊਗਾ। ਪਰਮੇਸ਼ਵਰ ਦਾ ਵਚਨ ਤੁਹਾਡੀ ਢਾਲ ਬਣ ਜਾਏਗਾ। ਪਰ ਢਾਲ ਤਾਂ ਉਹਨਾਂ ਦੀ ਬਣੂਗਾ ਜਿਨ੍ਹਾਂ ਨੂੰ ਪਰਮੇਸ਼ਵਰ ਦਾ ਵਚਨ ਸੁਣਿਆ ਹੋਊਗਾ, ਜਿਨ੍ਹਾਂ ਨੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਵਚਨ ਹੋਊਗਾ, ਜਿਹੜੇ ਵਚਨ ਨੂੰ ਪੜ੍ਹਦੇ ਆ ਜਾਂ ਉਹਦੇ ਉੱਤੇ ਅਸਰ ਕਰਦੇ ਆ। ਜਿਨ੍ਹਾਂ ਨੇ ਕਦੀ ਬਾਈਬਲ ਨਹੀਂ ਖੋਲ੍ਹਣੀ, ਉਹਨਾਂ ਦੀ ਢਾਲ ਕੌਣ ਬਣੂਗਾ? ਜਿਨ੍ਹਾਂ ਨੇ ਵਚਨ ਨੂੰ ਸੁਣਨਾ ਹੀ ਨਹੀਂ, ਉਹਨਾਂ ਦੀ ਢਾਲ ਕੌਣ ਬਣੂਗਾ? ਜਿਨ੍ਹਾਂ ਨੇ ਵਚਨ ਦੇ ਵੇਲੇ ਵਿੱਚ ਸੌਂ ਜਾਣਾ, ਉਹਨਾਂ ਦੀ ਢਾਲ ਕੌਣ ਬਣੂਗਾ? ਜਿਨ੍ਹਾਂ ਨੇ ਵਚਨ ਦੇ ਵੇਲੇ ਅੱਖਾਂ ਸਟੇਜ ਵੱਲ ਨੂੰ ਲਾਉਣੀਆਂ ਤੇ ਮਨ ਘਰੇ ਲਾਇਆ ਹੋਣਾ, ਉਹਨਾਂ ਦੀ ਢਾਲ ਕੌਣ ਬਣੂਗਾ? ਵਚਨ ਬਾਈਬਲ ਦੇ ਵਿੱਚ ਲਿਖਿਆ ਹੋਇਆ ਤੁਹਾਡੀ ਢਾਲ ਨਹੀਂ ਬਣ ਸਕਦਾ ਜਦ ਤੱਕ ਉਹ ਤੁਹਾਡੀ ਦਿਲ ਦੀ ਤਖਤੀ ਉੱਤੇ ਨਹੀਂ ਲਿਖਿਆ ਜਾਂਦਾ। ਇਹ ਵਚਨ ਉਦੋਂ ਤੁਹਾਡੀ ਢਾਲ ਬਣੂਗਾ ਜਦੋਂ ਬਾਈਬਲ ਵਿੱਚੋਂ ਨਿਕਲ ਕੇ ਤੁਹਾਡੇ ਮਨ ਦੇ ਅੰਦਰ ਆ ਜਾਊਗਾ। ਅਰੇ ਮਨ ਚੋਂ ਉਹ ਵਚਨ ਤੁਹਾਡੇ ਮੂੰਹ ਥਾਣੀ ਬਾਹਰ ਆਵੇ, ਤਦ ਇਹ ਵਚਨ ਤੁਹਾਡੀ ਢਾਲ ਬਣ ਕੇ ਰਾਖੀ ਕਰੇਗਾ। ਹਾਲੇਲੂਇਆ। ਯਹੋਸ਼ੂਆ ਦੀ ਕਿਤਾਬ ਉਹਦਾ ਇੱਕ ਨੰਬਰ ਅਧਿਆਇ, ਉਹਦੀ ਅੱਠ ਨੰਬਰ ਪੰਕਤੀ ਚ ਇਦਾਂ ਲਿਖਿਆ, ਕਹਿੰਦਾ ਇਹ ਵਿਵਸਥਾ ਦੀ ਪੋਥੀ ਤੇਰੇ ਮੂੰਹ ਤੋਂ ਕਦੀ ਵੱਖਰੀ ਨਾ ਹੋਵੇ। ਹਾਲੇਲੂਇਆ। ਸਗੋਂ ਤੂੰ ਦਿਨ ਰਾਤ ਉਸ ਉੱਤੇ ਧਿਆਨ ਰੱਖ, ਤਾਂ ਜੋ ਉਸ ਸਾਰੇ ਦੇ ਅਨੁਸਾਰ ਜੋ ਉਸ ਵਿੱਚ ਲਿਖਿਆ ਹੈ ਚੱਲੇ ਤੇ ਉਸ ਨੂੰ ਪੂਰਾ ਕਰੇ, ਤਾਂ ਤੂੰ ਆਪਣੇ ਮਾਰਗਾਂ ਨੂੰ ਸਫਲ ਬਣਾਵੇਂਗਾ ਅਤੇ ਤੇਰਾ ਬੋਲ ਬਾਲਾ ਹੋਵੇਗਾ। ਹਾਲੇਲੂਇਆ। ਹੁਣ ਵਚਨ ਕੀ ਕਹਿੰਦਾ ਹੈ? ਕਹਿੰਦਾ ਇਹ ਵਿਵਸਥਾ ਦੀ ਪੋਥੀ, ਇਹ ਬੁੱਕ ਆਫ ਲਾਅ, ਇਹ ਪਰਮੇਸ਼ਵਰ ਦਾ ਵਚਨ ਜਿਹੜਾ ਤੈਨੂੰ ਦਿੱਤਾ ਗਿਆ ਆ, ਇਹ ਤੇਰੇ ਮੂੰਹ ਤੋਂ ਕਦੀ ਵੀ ਵੱਖਰਾ ਨਾ ਹੋਵੇ। ਮਤਲਬ ਤੇਰੇ ਮੂੰਹ ਦੇ ਵਿੱਚ ਹਰ ਸਮੇਂ ਦੇ ਲਈ ਵਚਨ ਹੋਣਾ ਚਾਹੀਦਾ ਆ। ਜਦ ਤੂੰ ਰੋਟੀ ਖਾਣ ਲੱਗੇ ਤਾਂ ਪਰਮੇਸ਼ਵਰ ਦਾ ਵਚਨ ਤੇਰੇ ਮੂੰਹ 'ਚ ਹੋਵੇ ਕਿ ਤੂੰ ਉਸ ਰੋਟੀ ਦੇ ਲਈ ਧੰਨਵਾਦ ਕਹੇ।
ਜਦ ਤੂੰ ਕੋਈ ਵੀ ਕੰਮ ਕਰਨ ਲੱਗੇ, ਸਫ਼ਰ 'ਚ ਜਾਣ ਲੱਗੇ, ਤਾਂ ਤੇਰੇ ਮੂੰਹ 'ਚ ਪਰਮੇਸ਼ਵਰ ਦਾ ਵਚਨ ਹੋਏ, ਤੂੰ ਪ੍ਰਾਰਥਨਾ ਕਰਕੇ ਸੁਰੱਖਿਆ ਮੰਗ। ਜਦ ਤੂੰ ਕਿਸੇ ਬਿਪਤਾ ਵਿੱਚ ਆ, ਉਦੋਂ ਤੂੰ ਵੀ ਮੂਸਾ ਦੇ ਵਾਂਗ ਕਹਿ ਕਿ ਪ੍ਰਭੂ, ਜਿੱਥੇ ਤੂੰ ਨਹੀਂ ਜਾਣਾ ਉੱਥੇ ਮੈਂ ਵੀ ਨਹੀਂ ਜਾਣਾ, ਤੇ ਜਿੱਥੇ ਤੂੰ ਆ ਉੱਥੇ ਹੀ ਮੈਂ ਰਹਿਣਾ, ਤੇਰੀ ਹਜ਼ੂਰੀ ਮੇਰੇ ਨਾਲ ਨਾਲ ਹੋਵੇ। ਪ੍ਰਭੂ, ਤੁਸੀਂ ਮੈਨੂੰ ਹਰ ਮੈਦਾਨ 'ਚ ਫਤਿਹ ਦੇਣ ਵਾਲੇ ਪਰਮੇਸ਼ਵਰ ਆ। ਮਤਲਬ ਹਰ ਸਮੇਂ ਦੇ ਲਈ ਬਿਮਾਰੀ ਦੇ ਮੰਜੇ ਤੇ ਪਿਆ ਤਾਂ ਤੇਰੇ ਮੂੰਹ ਵਿੱਚ ਵਚਨ ਹੋਵੇ ਕਿ ਯਿਸੂ ਮਸੀਹ ਦੇ ਮਾਰ ਖਾਣ ਦੇ ਨਾਲ ਮੈਂ ਸ਼ਿਫਾ ਪਾਈ ਹੈ। ਪ੍ਰਭੂ ਯਿਸੂ ਮਸੀਹ ਨੇ ਮੇਰੀਆਂ ਬਦੀਆਂ ਨੂੰ, ਮੇਰੇ ਗੁਨਾਹਾਂ ਨੂੰ ਚੱਕ ਲਿਆ, ਉਹਦੇ ਲਹੂ ਦੇ ਨਾਲ ਮੈਂ ਧੋਤਾ ਗਿਆ ਤੇ ਸ਼ੁੱਧ ਕੀਤਾ ਗਿਆ ਹੈ। ਤਾਂ ਹਰ ਸਮੇਂ ਦੇ ਲਈ ਸਾਡੇ ਮੂੰਹ ਦੇ ਵਿੱਚ ਪਰਮੇਸ਼ਵਰ ਦਾ ਵਚਨ ਹੋਣਾ ਚਾਹੀਦਾ ਹੈ। ਇੱਥੇ ਸਾਫ਼-ਸਾਫ਼ ਲਿਖਿਆ, ਇਹ ਵਿਵਸਥਾ ਦੀ ਪੋਥੀ ਤੇਰੇ ਮੂੰਹ ਤੋਂ ਕਦੀ ਵੱਖਰੀ ਨਾ ਹੋਵੇ। ਜੇ ਤੂੰ ਗਲਤੀ ਕਰਨ ਲੱਗੇ ਤਾਂ ਉਹ ਵਚਨ ਤੇਰੇ ਅੰਦਰ ਹੋਵੇ ਔਰ ਉਹ ਵਚਨ ਤੇਰੇ ਅੰਦਰੋਂ ਬੋਲੇ ਕਿ ਵਚਨ ਉਸ ਗਲਤ ਕੰਮ ਦੇ ਬਾਰੇ ਵਿੱਚ ਕੀ ਕਹਿ ਰਿਹਾ, ਔਰ ਜਦ ਤੂੰ ਉਸ ਵਚਨ ਨੂੰ ਆਪਣੇ ਮਨ ਦੇ ਅੰਦਰ ਹੀ ਸੁਣੇ ਤਾਂ ਤੇਰੇ ਹੱਥ ਉਸ ਗਲਤੀ ਤੋਂ ਰੁਕ ਜਾਣ, ਤੇਰੇ ਹੱਥ ਉਸ ਗੁਨਾਹ ਤੋਂ ਰੁਕ ਜਾਣ। ਜਦ ਤੇਰੇ ਮਨ ਵਿੱਚ ਕਿਸੇ ਦੇ ਲਈ ਪਾਪ ਆਵੇ ਤਾਂ ਉਹ ਵਚਨ ਤੇਰੇ ਅੰਦਰੋਂ ਬੋਲੇ ਜਿਹੜਾ ਤੇਰੇ ਦਿਲ ਦੀ ਤਖਤੀ ਤੇ ਲਿਖਿਆ ਹੋਇਆ, ਉਹ ਆਪਣੇ ਆਪ ਉਸ ਜਗ੍ਹਾ ਤੇ ਬੋਲਣਾ ਸ਼ੁਰੂ ਕਰੇ, ਜਗਣਾ ਸ਼ੁਰੂ ਕਰ ਦੇਵੇ, ਲਾਈਟ ਹੋਵੇ ਤੇਰੇ ਅੰਦਰ ਤੇ ਤੇਰਾ ਮਨ ਪਾਪ ਕਰਨ ਤੋਂ ਡਰੇ। ਔਰ ਕੀ ਲਿਖਿਆ? ਕਹਿੰਦਾ ਸਗੋਂ ਤੂੰ ਦਿਨ ਰਾਤ ਉਸ ਉੱਤੇ ਧਿਆਨ ਰੱਖ। ਫੁੱਲ ਟਾਈਮ ਤੁਸੀਂ ਵਚਨ 'ਚ ਹੀ ਹੋਣੇ ਚਾਹੀਦੇ ਆ। ਫੁੱਲ ਟਾਈਮ ਤੁਸੀਂ ਬਾਈਬਲ ਨੂੰ ਨਹੀਂ ਪੜ੍ਹ ਸਕਦੇ, ਪਰ ਫੁੱਲ ਟਾਈਮ ਤੁਸੀਂ ਵਚਨ 'ਚ ਬਣੇ ਰਹਿ ਸਕਦੇ ਆ। ਕਿਵੇਂ? ਜੇਕਰ ਤੁਸੀਂ ਜੌਬ ਉੱਤੇ ਆ ਤਾਂ ਜਿਹੜੀ ਵੀ ਤੁਸੀਂ ਜੌਬ ਕਰਦੇ ਆ, ਅਗਰ ਤੁਸੀਂ ਉਹਦੇ ਉੱਤੇ ਇਮਾਨਦਾਰੀ ਨਾਲ ਕੰਮ ਕਰ ਰਹੇ ਆ, ਵਫਾਦਾਰੀ ਨਾਲ ਚੱਲ ਰਹੇ ਆ, ਤੁਸੀਂ ਆਪਣੇ ਨਾਲ ਕੰਮ ਕਰਨ ਵਾਲਿਆਂ ਦੀ ਔਰ ਜਿਸ ਕੰਮ ਦੇ ਉੱਤੇ ਜਿਹੜਾ ਤੁਹਾਡਾ ਆਗੂ ਆ, ਅਗਰ ਤੁਸੀਂ ਉਹਦੀ ਸੁੱਖ ਸ਼ਾਂਤੀ ਮੰਗਦੇ ਆ, ਉਹਦਾ ਭੈ ਰੱਖਦੇ ਆ, ਤਾਂ ਤੁਸੀਂ ਪਰਮੇਸ਼ਵਰ ਦੇ ਵਚਨ ਵਿੱਚ ਹੀ ਬਣੇ ਹੋਏ ਆ। ਪਰ ਜੇਕਰ ਜਿੱਥੇ ਤੁਸੀਂ ਕੰਮ ਕਰਦੇ ਆ ਉੱਥੇ ਨਾਲ ਕੰਮ ਕਰਨ ਵਾਲਿਆਂ ਨਾਲ ਵੀ ਅੱਡੇ ਫਾਹੇ ਲੈਂਦੇ ਆ, ਲੜਾਈ ਝਗੜੇ ਕਰਦੇ ਆ, ਜਿਹਦੇ ਕੋਲੋਂ ਤੁਸੀਂ ਤਨਖਾਹ ਲੈਂਦੇ ਆ, ਜਿਹਦੇ ਕਾਰੋਬਾਰ ਤੋਂ ਤੁਹਾਨੂੰ ਖਾਣ ਨੂੰ ਮਿਲਦਾ, ਤੁਸੀਂ ਉਹਦੇ ਪ੍ਰਤੀ ਵੀ ਗਲਤ ਸ਼ਬਦ ਬੋਲਦੇ ਆ, ਕੁੜਕੁੜ ਕਰਦੇ ਆ, ਯਾਦ ਰੱਖਿਓ ਤੁਹਾਡੀ ਉਹ ਤਨਖਾਹ ਕਦੀ ਵੀ ਤੁਹਾਡੇ ਸੁੱਖ ਦੇ ਕੰਮਾਂ ਤੇ ਇਸਤੇਮਾਲ ਨਹੀਂ ਹੋਣੀ। ਜਾਂ ਉਹ ਬਿਮਾਰੀਆਂ ਤੇ ਲੱਗ ਜਾਣੀ, ਜਾਂ ਕਰਜ਼ਿਆਂ ਦੀਆਂ ਕਿਸ਼ਤਾਂ ਲਾਉਣ ਤੇ ਲੱਗ ਜਾਣੀ, ਮੁਕੱਦਮੇ ਤੇ ਲੱਗ ਜਾਣੀ, ਗੁਆਚ ਸਕਦੀ ਆ, ਕਿਸੇ ਰਿਪੇਅਰ ਦੇ ਕੰਮ ਉੱਤੇ ਲੱਗ ਸਕਦੀ ਆ। ਕਿਉਂ? ਕਿਉਂਕਿ ਜਿੱਥੋਂ ਤੁਹਾਨੂੰ ਉਹ ਧਨ ਪ੍ਰਾਪਤ ਹੋਇਆ, ਤੁਸੀਂ ਉਸ ਜਗ੍ਹਾ ਦੀ ਸ਼ਾਂਤੀ ਨਹੀਂ ਮੰਗੀ, ਤੁਸੀਂ ਉਸ ਮਾਲਕ ਦੀ ਸਲਾਮਤੀ ਨਹੀਂ ਮੰਗੀ ਪਰਮੇਸ਼ਵਰ ਦੇ ਕੋਲੋਂ ਕਿ ਪ੍ਰਭੂ ਤੁਸੀਂ ਇਸ ਆਦਮੀ ਨੂੰ ਇੰਨਾ ਦਿੱਤਾ ਕਿ ਇਹਦੇ ਝੋਲੇ ਵਿੱਚ ਮੇਰੇ ਲਈ ਵੀ ਬਰਕਤ ਪਾਈ। ਪ੍ਰਭੂ ਨੇ ਉਹ ਤੁਹਾਡੇ ਲਈ ਉਹ ਇੱਕ ਆਦਮੀ ਨਹੀਂ, ਉਹ ਇੱਕ ਖੇਤ ਆ ਜਿੱਥੇ ਪ੍ਰਭੂ ਨੇ ਤੁਹਾਡੇ ਲਈ ਅਨਾਜ ਬੀਜਿਆ ਆ, ਜਿੱਥੇ ਪ੍ਰਭੂ ਨੇ ਤੁਹਾਡੀ ਬਰਕਤ ਰੱਖੀ ਆ। ਤੁਸੀਂ ਇਹ ਨਾ ਸਮਝੋ ਕਿ ਮੈਂ ਇਸ ਮਨੁੱਖ ਦੀ ਫੈਕਟਰੀ 'ਚ ਕੰਮ ਕਰ ਰਿਹਾ ਆ। ਤੁਸੀਂ ਇੱਕ ਖੇਤ ਵਿੱਚ ਕੰਮ ਕਰ ਰਹੇ ਹੋ ਜਿੱਥੋਂ ਤੁਹਾਡੇ ਲਈ ਖਾਣ ਦੇ ਲਈ ਉੱਗਦਾ ਆ, ਜਿੱਥੇ ਤੁਹਾਡੇ ਬੱਚਿਆਂ ਦੀਆਂ ਫੀਸਾਂ ਉੱਗਦੀਆਂ ਆ, ਜਿੱਥੇ ਤੁਹਾਡੇ ਘਰ ਦੀਆਂ ਜ਼ਰੂਰਤਾਂ ਪੂਰੀਆਂ ਹੋਣ ਦਾ ਇੰਤਜ਼ਾਮ ਉੱਗਿਆ ਹੋਇਆ ਆ। ਔਰ ਜਿੱਦਾਂ ਥਾਲੀ ਵਿੱਚ ਪਈ ਰੋਟੀ ਦੇ ਲਈ ਧੰਨਵਾਦ ਕਰਦੇ ਆ, ਇਦਾਂ ਹੀ ਜਿੱਥੇ ਕੰਮ ਕਰਦੇ ਆ ਨਾ, ਉਸ ਜਗ੍ਹਾ ਦੇ ਲਈ ਧੰਨਵਾਦ ਕਰਨਾ ਜ਼ਰੂਰੀ ਆ। ਅਗਰ ਤੁਸੀਂ ਨਹੀਂ ਕਰਦੇ, ਇਟ ਮੀਨ ਤੁਸੀਂ ਫਿਰ ਪਰਮੇਸ਼ਵਰ ਦੇ ਵਚਨ ਉੱਤੇ ਧਿਆਨ ਨਹੀਂ ਦਿੰਦੇ। ਪਰ ਉਹ ਕੀ ਕਹਿੰਦਾ? ਦਿਨ ਰਾਤ ਤੇਰੇ ਤੇਰਾ ਜਿਹੜਾ ਮਨ ਆ ਉਹ ਕੀ ਕਰੇ? ਉਹਦੇ ਉੱਤੇ ਲੱਗਾ ਰਵੇ, ਧਿਆਨ ਰੱਖ। ਕਹਿੰਦਾ ਸਗੋਂ ਤੂੰ ਦਿਨ ਰਾਤ ਉਸੇ ਉੱਤੇ ਧਿਆਨ ਰੱਖ। ਇਹ ਨਹੀਂ ਕਿ ਹਨੇਰੇ ਵਿੱਚ ਮੈਨੂੰ ਕਿਹੜਾ ਕੋਈ ਦੇਖਦਾ ਆ, ਇਸ ਬੂਟੇ ਤੋਂ ਅੰਬ ਤੋੜ ਕੇ ਲੈ ਜਾਓ, ਇਹਦੇ ਖੱਤੇ ਚੋਂ ਛੱਲੀਆਂ ਤੋੜ ਕੇ ਲੈ ਜਾਓ, ਇਹਦੇ ਭਾਂਡੇ ਚੱਕ ਕੇ ਲੈ ਜਾਓ, ਇਹਦੇ ਕੋਠੇ ਦੀਆਂ ਇੱਟਾਂ ਹੀ ਚੱਕ ਲਓ, ਹੋਰ ਨਹੀਂ ਕੁਛ ਤਾਂ, ਕਿ ਰਾਤ ਨੂੰ ਕੌਣ ਦੇਖ ਰਿਹਾ, ਹਨੇਰਾ ਆ। ਪਰ ਉਹ ਕੀ ਕਹਿੰਦਾ? ਆਪਾਂ ਫਸਟ ਦੇ ਵਿੱਚ ਕੀ ਦੇਖਿਆ ਸੀ? ਕਹਿੰਦਾ ਜਿਹਨੂੰ ਅਸੀਂ ਲੇਖਾ ਦੇਣਾ ਆ, ਇਹ ਸਾਰੀਆਂ ਚੀਜ਼ਾਂ ਉਹਦੇ ਨੇਤਰਾਂ ਦੇ ਅੱਗੇ ਖੁੱਲੀਆਂ ਪਈਆਂ ਹੋਈਆਂ।
ਤਾਂ ਜਦੋਂ ਅਸੀਂ ਹਨੇਰੇ ਦੇ ਵਿੱਚੋਂ ਹਨੇਰਾ ਸਮਝ ਕੇ ਚੋਰੀ ਕਰਦੇ ਹਾਂ, ਹਨੇਰਾ ਸਮਝ ਕੇ ਪਾਪ ਕਰਨ ਦੇ ਲਈ ਜਾਂਦੇ, ਜਨਾਹਕਾਰੀਆਂ ਕਰਨ ਲਈ ਜਾਂਦੇ ਹਾਂ, ਗੁੰਡਾਗਰਦੀਆਂ ਕਰਨ ਦੇ ਲਈ ਜਾਂਦੇ ਹਾਂ, ਤਾਂ ਅਸੀਂ ਉਸ ਵੇਲੇ ਵਿਵਸਥਾ ਦੀ ਪੋਥੀ ਚੋਂ ਬਾਹਰ ਨਿਕਲ ਜਾਂਦੇ ਹਾਂ, ਪਰਮੇਸ਼ਵਰ ਦੇ ਹੁਕਮਾਂ ਚੋਂ ਬਾਹਰ ਨਿਕਲ ਜਾਂਦੇ ਹਾਂ। ਉਸ ਵੇਲੇ ਜਦੋਂ ਅਸੀਂ ਪਰਮੇਸ਼ਵਰ ਦੇ ਹੁਕਮਾਂ ਚੋਂ ਬਾਹਰ ਨਿਕਲਦੇ ਹਾਂ, ਉਦੋਂ ਹੀ ਅਸੀਂ ਮੁਸੀਬਤ ਵਿੱਚ ਪੈਂਦੇ ਹਾਂ। ਪਰ ਜਿੰਨਾ ਸਮਾਂ ਅਸੀਂ ਪਰਮੇਸ਼ਵਰ ਦੀ ਇੱਛਾ ਵਿੱਚ ਰਹਿੰਦੇ ਹਾਂ, ਪਰਮੇਸ਼ਵਰ ਦੇ ਵਚਨ ਵਿੱਚ ਰਹਿੰਦੇ ਹਾਂ, ਅਸੀਂ ਸੁਰੱਖਿਅਤ ਰਹਿੰਦੇ ਹਾਂ, ਅਸੀਂ ਜੀਵਨ ਦੇ ਵਿੱਚ ਰਹਿੰਦੇ ਹਾਂ। ਜਦੋਂ ਹੀ ਵਚਨ ਚੋਂ ਬਾਹਰ ਗਏ, ਮਤਲਬ ਆਕਸੀਜਨ ਤੋਂ ਤੁਸੀਂ ਬਾਹਰ ਚਲੇ ਗਏ, ਤੁਸੀਂ ਉਸ ਜਗ੍ਹਾ ਤੇ ਚਲੇ ਗਏ ਜਿੱਥੇ ਆਕਸੀਜਨ ਨਹੀਂ ਹੈ। ਜਿੱਦਾਂ ਜੀਂਦੇ ਰਹਿਣ ਦੇ ਲਈ ਆਕਸੀਜਨ ਦੀ ਜ਼ਰੂਰਤ ਆ, ਇਸੇ ਤਰੀਕੇ ਦੇ ਨਾਲ ਆਤਮਿਕ ਜੀਵਨ ਦੇ ਲਈ ਪਰਮੇਸ਼ਵਰ ਦੇ ਫਜ਼ਲ ਦੀ ਜ਼ਰੂਰਤ ਹੈ। ਹਾਲੇਲੂਇਆ। ਔਰ ਪਰਮੇਸ਼ਵਰ ਦਾ ਫਜ਼ਲ ਕਦੋਂ ਸਾਡੇ ਉੱਤੇ ਹੋਣਾ? ਜਦੋਂ ਅਸੀਂ ਪਰਮੇਸ਼ਵਰ ਦੇ ਵਚਨਾਂ ਦੇ ਵਿੱਚ ਰਵਾਂਗੇ। ਔਰ ਕਹਿੰਦਾ ਜੋ ਉਸ ਸਾਰੇ ਅਨੁਸਾਰ ਜੋ ਉਸ ਵਿੱਚ ਲਿਖਿਆ ਹੈ ਚੱਲੇ, ਉਸ ਨੂੰ ਪੂਰਾ ਕਰੇ। ਜੇ ਤੂੰ ਉਹ ਸਾਰਾ ਕੁਝ ਜੋ ਵਚਨ ਦੇ ਵਿੱਚ ਲਿਖਿਆ ਆ, ਤੁਸੀਂ ਉਹਦੇ ਉੱਤੇ ਚੱਲੋ, ਉਹਨਾਂ ਚੀਜ਼ਾਂ ਨੂੰ ਪੂਰੇ ਕਰੋ। ਕਈ ਵਾਰੀ ਆਪਾਂ ਵਚਨ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਪਰ ਆਪਾਂ ਉਸ ਵਚਨ ਦੇ ਉੱਤੇ ਚੱਲਦੇ ਨਹੀਂ। ਫੋਰ ਐਗਜ਼ਾਮਪਲ ਵਚਨ ਵਿੱਚ ਲਿਖਿਆ, ਫੋਰ ਐਗਜ਼ਾਮਪਲ ਨਹੀਂ ਸਗੋਂ ਵਚਨ 'ਚ ਲਿਖਿਆ ਆ ਕਿ ਚੁਗਲੀਆਂ ਨਹੀਂ ਕਰਨੀਆਂ। ਲਿਖਿਆ ਕਿ ਨਹੀਂ ਲਿਖਿਆ? ਲਿਖਿਆ ਹੋਇਆ, ਸਾਫ਼-ਸਾਫ਼ ਲਿਖਿਆ ਹੋਇਆ ਹੈ, ਚੁਗਲੀਆਂ ਨਹੀਂ ਕਰਨੀਆਂ। ਪਰ ਅਸੀਂ ਸੁਣਿਆ, ਬਾਰ-ਬਾਰ ਸੁਣਿਆ ਇਸ ਚੀਜ਼ ਨੂੰ, ਪਰ ਫਿਰ ਵੀ ਚੁਗਲੀਆਂ ਕਰਦੇ ਆ, ਤਾਂ ਗਲਤੀ ਕਰਦੇ ਆ। ਪਰ ਵਚਨ ਕੀ ਕਹਿੰਦਾ? ਜੋ ਵਚਨ ਵਿੱਚ ਲਿਖਿਆ ਤੂੰ ਉਸ ਸਾਰੇ ਉੱਤੇ ਚੱਲੇ। ਮਤਲਬ ਅਗਰ ਲਿਖਿਆ ਝੂਠ ਨਹੀਂ ਬੋਲਣਾ ਤੇ ਝੂਠ ਨਹੀਂ ਬੋਲਣਾ। ਜੇ ਉੱਥੇ ਲਿਖਿਆ ਚੁਗਲੀ ਨਹੀਂ ਕਰਨੀ ਤੇ ਚੁਗਲੀ ਨਹੀਂ ਕਰਨੀ। ਜੇ ਲਿਖਿਆ ਹੈ ਗਾਲਾਂ ਨਹੀਂ ਕੱਢਣੀਆਂ ਤੇ ਨਹੀਂ ਕੱਢਣੀਆਂ। ਵਿਭਚਾਰ ਨਹੀਂ ਕਰਨਾ ਤੇ ਵਿਭਚਾਰ ਫਿਰ ਨਹੀਂ ਕਰਨਾ। ਗੁਆਂਢੀ ਦੀ ਚੀਜ਼ ਦਾ ਲਾਲਚ ਨਹੀਂ ਕਰਨਾ ਤਾਂ ਮਤਲਬ ਨਹੀਂ ਕਰਨਾ। ਜੋ ਕਰਨ ਦੇ ਲਈ ਕਿਹਾ ਉਹੀ ਕਰਨਾ, ਜੋ ਛੱਡਣ ਦੇ ਲਈ ਕਿਹਾ ਉਹ ਛੱਡ ਦੇਣਾ। ਇਹ ਚੀਜ਼ ਪਰਮੇਸ਼ਵਰ ਨੂੰ ਪਸੰਦ ਆ। ਕਹਿੰਦਾ ਜੇ ਤੂੰ ਉਹ ਸਾਰਾ ਜੋ ਕੁਝ ਲਿਖਿਆ ਆ ਉਹਦੇ ਉੱਤੇ ਚੱਲੇ, ਤੇਰਾ ਕਰੈਕਟਰ ਉਦਾਂ ਦਾ ਹੋਵੇ, ਜੋ ਚੀਜ਼ਾਂ ਪੂਰੀਆਂ ਕਰਨ ਨੂੰ ਕਿਹਾ ਆ, ਜੇਕਰ ਕਿਹਾ ਆ ਦਸਵੰਧ ਕੱਢੋ ਤੇ ਦਸਵੰਧ ਕੱਢੋ, ਜੇਕਰ ਕਿਹਾ ਵਿਧਵਾ ਦੀ ਮਦਦ ਕਰੋ ਤੇ ਵਿਧਵਾ ਦੀ ਮਦਦ ਕਰੋ, ਜੇਕਰ ਕਿਹਾ ਅਨਾਥਾਂ ਦੀ ਮਦਦ ਕਰੋ ਤੇ ਅਨਾਥਾਂ ਦੀ ਮਦਦ ਕਰੋ। ਜੋ ਪੂਰਾ ਕਰਨ ਦੇ ਲਈ ਕਿਹਾ, ਜੇ ਲਿਖਿਆ ਆ ਕਿ ਵਰਤ ਰੱਖ ਕੇ ਪ੍ਰਾਰਥਨਾ ਕਰੋ ਤੇ ਫਿਰ ਵਰਤ ਰੱਖ ਕੇ ਪ੍ਰਾਰਥਨਾ ਕਰੋ। ਜੇ ਲਿਖਿਆ ਛੇ ਦਿਨ ਕੰਮ ਕਰ, ਸੱਤਵੇਂ ਦਿਨ ਨੂੰ ਪਵਿੱਤਰ ਜਾਣ ਕੇ ਮੇਰੀ ਹਜ਼ੂਰੀ ਚ ਆ, ਤਾਂ ਫਿਰ ਸੱਤਵੇਂ ਦਿਨ ਪਰਮੇਸ਼ਵਰ ਦੀ ਹਜ਼ੂਰੀ ਚ ਆਓ। ਜੋ ਕੁਝ ਉਹਦੇ ਵਿੱਚ ਲਿਖਿਆ ਆ ਉਹਦੇ ਅਨੁਸਾਰ ਚੱਲਣਾ, ਉਹਨਾਂ ਚੀਜ਼ਾਂ ਨੂੰ ਜਿਹੜੀਆਂ ਪੂਰੀਆਂ ਕਰਨ ਲਈ ਕਿਹਾ, ਜੇ ਅਸੀਂ ਉਹਨਾਂ ਨੂੰ ਪੂਰਾ ਕਰਾਂਗੇ ਤਾਂ ਕੀ ਲਿਖਿਆ, ਤੂੰ ਆਪਣੇ ਮਾਰਗ ਨੂੰ ਸਫਲ ਬਣਾਵੇਂਗਾ, ਫੇਰ ਤੇਰਾ ਜਿਹੜਾ ਰਾਹ ਆ ਤੇਰਾ ਉਹ ਕਾਮਯਾਬ ਹੋਊਗਾ, ਫੇਰ ਤੂੰ ਆਪਣੇ ਜੀਵਨ ਦੇ ਵਿੱਚ ਕਾਮਯਾਬ ਹੋਵੇਂਗਾ ਅਤੇ ਤੇਰਾ ਬੋਲ ਬਾਲਾ ਹੋਵੇਗਾ। ਫੇਰ ਲੋਕੀ ਵੀ ਤੇਰੀ ਉਸਤਤ ਕਰਨਗੇ ਕਿਉਂਕਿ ਪ੍ਰਭੂ ਤੈਨੂੰ ਉੱਚਿਆਂ ਕਰੂਗੇ। ਕਿਉਂਕਿ ਜਦ ਤੁਸੀਂ ਪ੍ਰਭੂ ਦੇ ਆਖੇ ਲੱਗੋਗੇ, ਤੁਸੀਂ ਬੀਜ ਬੀਜੋਗੇ, ਬੀਜ ਉੱਗੂਗਾ, ਫਸਲ ਆਊਗੀ, ਤੁਸੀਂ ਧਨੀ ਹੋਣਾ ਹੀ ਹੋਣਾ ਆ। ਤੁਸੀਂ ਵਿਧਵਾ ਤੇ ਅਨਾਥ ਦੀ ਮਦਦ ਕਰੋਗੇ, ਵਚਨ ਦੇ ਵਿੱਚ ਲਿਖਿਆ ਇਹੋ ਹੀ ਸੱਚੀ ਭਗਤੀ ਆ, ਤਾਂ ਪਰਮੇਸ਼ਵਰ ਦਾ ਫਜ਼ਲ ਤੇ ਰਹਿਮਤ ਤੁਹਾਡੇ ਉੱਤੇ ਆਉਣੀ ਆਉਣੀ ਆ।
ਜਦ ਤੁਸੀਂ ਪਰਮੇਸ਼ਵਰ ਜੀ ਦੇ ਨਾਲ ਸਮਾਂ ਬਤੀਤ ਕਰੋਗੇ, ਪਰਮੇਸ਼ਵਰ ਦਾ ਆਤਮਾ ਤੁਹਾਡੇ ਨਾਲ ਗੱਲਾਂ ਕਰੇਗਾ ਔਰ ਪਰਮੇਸ਼ਵਰ ਦੀਆਂ ਉਹ ਯੋਜਨਾਵਾਂ ਜਿਹੜੀਆਂ ਤੁਹਾਡੀ ਭਲਾਈ ਲਈ ਆ, ਤੁਹਾਡੇ ਜੀਵਨ ਵਿੱਚ ਪੂਰੀਆਂ ਹੋਣਗੀਆਂ, ਤਾਂ ਤੁਸੀਂ ਬਰਕਤ ਪਾਉਣੀ ਹੀ ਪਾਉਣੀ ਆ ਔਰ ਫਿਰ ਤੁਹਾਡਾ ਬੋਲਬਾਲਾ ਹੋਏਗਾ। ਫਿਰ ਹੀ ਸਾਡੇ ਮਾਰਗ ਸਫਲ ਹੋਣਗੇ। ਜਿਨ੍ਹਾਂ ਰਾਹਾਂ ਤੇ ਅਸੀਂ ਤੁਰੇ ਆ, ਫਿਰ ਹੀ ਅਸੀਂ ਉਹਨਾਂ ਮੰਜ਼ਲਾਂ ਉੱਤੇ ਪਹੁੰਚਾਂਗੇ। ਅਦਰਵਾਈਜ਼ ਤੁਰੇ ਤਾਂ ਜਾਵਾਂਗੇ, ਪਰ ਮੰਜ਼ਲ ਦਾ ਪੈਂਡਾ ਜਿਹੜਾ ਹੈ ਉਹ ਲੰਬਾ ਹੁੰਦਾ ਜਾਏਗਾ। ਜੇ ਸੱਚੀ ਮੰਜ਼ਲ ਉੱਤੇ ਪਹੁੰਚਣਾ ਆ, ਫਿਰ ਸਾਨੂੰ ਪਰਮੇਸ਼ਵਰ ਦੇ ਵਚਨ ਦੇ ਉੱਤੇ ਚੱਲਣਾ ਪੈਣਾ ਆ, ਵਚਨ ਨੂੰ ਪੂਰਾ ਕਰਨਾ ਪੈਣਾ ਹੈ। ਹਾਲੇਲੂਇਆ। ਮਾਨੀ ਆ, ਜਿਸਮ ਨੂੰ ਰਿਸ਼ਟ ਪੁਸ਼ਟ ਰੱਖਣ ਦੇ ਲਈ ਪਰਮੇਸ਼ਵਰ ਨੇ ਰੋਟੀ ਦਾ ਇੰਤਜ਼ਾਮ ਕੀਤਾ ਔਰ ਸਾਨੂੰ ਖਾਣੀ ਚਾਹੀਦੀ ਹੈ, ਪਰ ਰੂਹ ਦਾ ਖਿਆਲ ਉਸ ਤੋਂ ਵੀ ਵੱਧ ਰੱਖੋ। ਸਿਰਫ ਰੋਟੀ ਪਿੱਛੇ ਨਾ ਦੌੜੋ, ਉਸ ਤੋਂ ਵੱਧ ਵਚਨ ਦੇ ਪਿੱਛੇ ਦੌੜੋ, ਕਿਉਂਕਿ ਵਚਨ ਸਾਨੂੰ ਸਦੀਪਕ ਜੀਵਨ ਦਿੰਦਾ ਆ। ਰੋਟੀ ਖਾਣ ਵਾਲੇ ਤਾਂ ਮਰ ਜਾਂਦੇ ਆ, ਪਰ ਜਿਨ੍ਹਾਂ ਦੇ ਅੰਦਰ ਵਚਨ ਚਲਿਆ ਜਾਂਦਾ, ਉਹ ਮਰ ਕੇ ਵੀ ਮਰਦੇ ਨਹੀਂ, ਉਹ ਮਰ ਕੇ ਵੀ ਜੀ ਉੱਠਦੇ ਆ। ਹਾਲੇਲੂਇਆ। ਸੋ ਪਰਮੇਸ਼ਵਰ ਦਾ ਵਚਨ ਤੁਹਾਡੇ ਦਿਲਾਂ ਤੇ ਗੁਰਦਿਆਂ ਉੱਤੇ ਰਾਜ ਕਰੇ। ਪਰਮੇਸ਼ਵਰ ਦੇ ਇਸ ਵਚਨ ਦੀ ਹਰੇਕ ਜ਼ਿੰਦਾ ਰਹਿਣ ਵਾਲੀ ਸਮਰੱਥ ਤੁਹਾਡੇ ਜੀਵਨ ਦੇ ਵਿੱਚ ਕੰਮ ਕਰੇ ਔਰ ਪਰਮੇਸ਼ਵਰ ਦਾ ਪ੍ਰੇਮ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਹੁਣ ਤੋਂ ਲੈ ਕੇ ਹਮੇਸ਼ਾ ਹਮੇਸ਼ਾ ਤੱਕ ਬਣਿਆ ਰਹੇ। ਆਮੀਨ।